ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JR news ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਖਬਰ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਲੰਬੀ ਤੋਂ ਸਾਹਮਣੇ ਆ ਰਹੀ, ਜਿੱਥੋਂ ਦੇ ਥਾਣਾ ਕਬਰਵਾਲਾ ਦੇ ਅਧੀਨ ਪੈਂਦੇ ਪਿੰਡ ਕੱਟਿਆਂਵਾਲੀ ਦੇ ਨਜ਼ਦੀਕ ਵਗਣ ਵਾਲੀ ਹਬੋਰ ਕਨਾਲ ਦੇ ਉੱਪਰ ਇੱਕ ਸਰਚ ਅਭਿਆਨ ਚਲਾ ਕੇ ਆਬਕਾਰੀ ਵਿਭਾਗ ਅਤੇ ਪੁਲਿਸ ਦੇ ਵੱਲੋਂ 15,000 ਲੀਟਰ ਲਾਹਣ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਲਿਸ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਆਬਕਾਰੀ ਵਿਭਾਗ ਅਤੇ ਆਬਕਾਰੀ ਵਿਭਾਗ ਫਾਜ਼ਿਲਕਾ ਦੇ ਨਾਲ ਸਾਂਝਾ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਤੋਂ ਬਾਅਦ ਇਹ ਭਾਰੀ ਮਾਤਰਾ ਦੇ ਵਿੱਚ ਜਿਹੜੀ ਲਾਹਣ ਬਰਾਮਦ ਕੀਤੀ ਗਈ ਹੈ। ਪਤਾ ਲੱਗਿਆ ਕਿ ਇਸ ਤੋਂ ਇਲਾਵਾ ਪੁਲਿਸ ਦੇ ਵੱਲੋਂ ਲਾਹਣ ਵਿੱਚ ਵਰਤੀਆਂ ਗਈਆਂ ਤਰਪਾਲਾਂ ਵੀ ਬਰਾਮਦ ਕੀਤੀਆਂ ਗਈਆਂ ਨੇ। ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ ਇਸ ਖਾਸ ਰਿਪੋਰਟ ਦੇ ਵਿੱਚ।
ਸਰ, ਜਿਹੜਾ ਸਰਚ ਅਭਿਆਨ, ਕਿਹੜੀ ਲੋਕੇਸ਼ਨ ਕਿਹੜੀ ਹੈ ਤੇ ਕੀ ਕੁਝ ਮੰਨ ਲਓ ਤੇ ਕਦੋਂ ਕੁ ਤੋਂ ਹੋ ਰਿਹਾ ਤੇ ਕੀ ਪੁਲਿਸ ਵੱਲੋਂ ਕੀਤਾ ਜਾ ਰਿਹਾ?
ਅੱਜ ਜੀ ਹੋਲੀ ਦਾ ਤਿਉਹਾਰ ਵੀ ਹੈ, ਸਾਰਿਆਂ ਨੂੰ ਸ਼ੁਭਕਾਮਨਾ ਹੈ, ਬਟ ਸਾਡੇ ਮਹਿਕਮੇ ਸਾਡਾ ਕੰਮ ਜਾਰੀ ਰਹਿੰਦਾ ਹੈ। ਸਬ ਡਿਵੀਜ਼ਨ ਲੰਬੀ ਦੇ ਕਬਰਵਾਲਾ ਥਾਣੇ ਦੇ ਰਕਬੇ ਵਿੱਚ ਇੱਕ ਕੱਟਿਆਂਵਾਲੀ ਪਿੰਡ ਦੇ ਰਕਬਾ ਪੈਂਦਾ ਹੈ, ਜਿਹੜੀ ਕਿ ਇਹ ਅਬੋਹਰ ਗੰਗ ਕਨਾਲ ਹੈਗੀ ਹੈ, ਉਹਦੇ ਆਸ-ਪਾਸ ਦੇ ਅਸੀਂ ਏਰੀਆ ਵਿੱਚ ਐਕਸਾਈਜ਼ ਅਫੀਸ਼ੀਅਲਸ ਦੇ ਨਾਲ ਅੱਜ ਜੁਆਇੰਟ ਸਰਚ ਆਪਰੇਸ਼ਨ ਕਰਾਇਆ ਜਾ ਰਿਹਾ। ਕਰੀਬਨ ਹਜੇ ਤੱਕ ਸਾਨੂੰ 1500 ਲੀਟਰ ਲਾਹਣ ਮਿਲ ਚੁੱਕੀ ਹੈ ਤੇ ਹੋਰ ਸਾਨੂੰ ਮਿਲਣ ਦੀ ਸ਼ੰਕਾ ਹੈਗੀ ਹੈ। ਇਹ ਸਰਚ ਆਪਰੇਸ਼ਨ ਸ਼ਾਮ ਤੱਕ ਜਾਰੀ ਰਹੇਗਾ ਤੇ ਜਿਹੜੇ ਵੀ ਇਹ ਮਾੜੇ ਅਨਸਰ ਨੇ, ਜਿਹੜੇ ਇਹ ਇਸ ਕਾਰੋਬਾਰ ਵਿੱਚ ਜੁੜੇ ਹੋਏ ਹੈ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਮੁਕੱਦਮੇ ਦਰਜ ਕੀਤੇ ਜਾਣਗੇ।
ਕੀ ਇਹਨਾਂ ਦੇ ਜਿਹੜੇ ਹੈਗੇ, ਜਿਹੜੇ ਬੰਦੇ ਇਹਨਾਂ ਨੂੰ ਕੰਮ ਕਰ ਰਹੇ ਆ, ਉਹ ਵੀ ਬੰਦੇ ਕੋਈ ਅਰੈਸਟ ਕਰ ਰਹੇ ਆ ਜਾਂ ਕੋਈ ਪੁਲਿਸ ਕਰ ਰਹੀ ਹੈ ਉਹਨਾਂ ਬਾਰੇ ਕੋਈ?
ਨਹੀਂ ਜੀ, ਹਜੇ ਤਾਂ ਸਾਡਾ ਹਜੇ ਜਿਹੜਾ ਜੁਆਇੰਟ ਆਪਰੇਸ਼ਨ ਚੱਲ ਰਿਹਾ, ਉਹ ਸਰਚ ਦਾ ਚੱਲ ਰਿਹਾ। ਸਰਚ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਆਇਡੈਂਟੀਫਾਈ ਕਰਾਂਗੇ ਕਿਹੜੇ ਬੰਦੇ ਇਸ ਦਾ ਕਾਰੋਬਾਰ ਕਰ ਰਹੇ ਆ। ਜਿਹੜੇ ਪੁਰਾਣੇ ਜਿਨ੍ਹਾਂ ਤੇ ਮੁਕੱਦਮੇ ਦਰਜ ਨੇ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿੱਤਾ ਜਾਵੇਗਾ ਤੇ ਜੇ ਕਿਸੇ ਕੋਲੋਂ ਬਰਾਮਦਗੀ ਹੁੰਦੀ ਹੈ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਦੇ ਖਿਲਾਫ।
ਪਹਿਲਾਂ ਵੀ ਕੋਈ ਪੁਲਿਸ ਵੱਲੋਂ ਇਹ ਅਭਿਆਨ ਚਲਵਾਏ ਜਾਂਦੇ ਆ?
ਹਾਂਜੀ, ਇਹ ਕੰਟੀਨਿਊਸਲੀ ਚੱਲ ਰਿਹਾ ਜੀ। ਜਿੱਦਣ ਤੋਂ ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਲੰਬੀ ਡਿਵੀਜ਼ਨ ਦੇ ਪੁਲਿਸ ਵੱਲੋਂ ਰੂਟੀਨ ਕਾਸੋ ਆਪਰੇਸ਼ਨ ਤੇ ਸਰਚ ਅਭਿਆਨ ਜਾਰੀ ਨੇ ਤੇ ਅਸੀਂ ਹੋਰ ਵੀ ਪਿੰਡਾਂ 'ਚ ਇਹਨੂੰ ਕਰੀ ਜਾ ਰਹੇ ਹਾਂ ਤੇ ਹੋਰ ਵੀ ਰਿਕਵਰੀਆਂ ਹੋ ਰਹੀਆਂ ਤੇ ਮੁਕੱਦਮੇ ਦਰਜ ਕੀਤੇ ਜਾ ਰਹੇ ਹਨ।
ਕੀ ਕਾਰਵਾਈ ਕੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਜੇ ਇਹ ਫੜਿਆ ਜਾਂਦਾ ਹੈ?
ਹਾਂਜੀ, ਪੁਲਿਸ ਵੱਲੋਂ ਜਦ ਵੀ ਰਿਕਵਰੀ ਹੁੰਦੀ ਹੈ, ਜੇ ਤਾਂ ਦੋਸ਼ੀ ਦੇ ਸਮੇਤ ਮਿਲੇ ਤੇ ਉਹਨਾਂ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਐਕਸਾਈਜ਼ ਇੰਸਪੈਕਟਰ ਨੂੰ ਬੁਲਾ ਕੇ ਤੇ ਉਹਨਾਂ ਦੀ ਰਿਪੋਰਟ ਦੇ ਬੇਸਿਸ ਤੇ ਉਹ ਲਾਹਣ ਨੂੰ ਡਿਸਟਰੋਏ ਕੀਤਾ ਜਾਂਦਾ ਹੈ।
ਕੀ ਐਕਟ ਲੱਗਦਾ ਹੈ?
ਤੇ ਜੇ ਦੂਜੀ ਬੋਤਲਾਂ ਵਾਲੀ ਸ਼ਰਾਬ ਹੋਵੇ ਤੇ ਉਹ as per the act, as per the section ਉਹਨਾਂ ਦੇ ਖਿਲਾਫ ਧਾਰਾ ਲਾਈ ਜਾਂਦੀ ਹੈ।
ਸਰ, ਜਿਹੜਾ ਜੇ ਸਰਚ ਅਭਿਆਨ ਚਲਾਇਆ ਗਿਆ, ਕੀ ਮੰਤਵ ਹੈ ਤੇ ਕੀ ਕੀ ਮਤਲਬ ਕਿੱਥੋਂ ਕਿੱਥੋਂ ਡਿਵੀਜ਼ਨ ਦੇ ਮਤਲਬ ਆਏ ਪਹੁੰਚੇ ਨੇ?
ਇਹ ਜਿਹੜਾ ਅੱਜ ਦਾ ਸਰਚ ਅਭਿਆਨ ਹੈ, ਇਹ ਇਲੈਕਸ਼ਨ ਦੇ ਮੱਦੇਨਜ਼ਰ ਜਿਹੜੀ ਇਲਿਸਿਟ ਗੈਰ ਕਾਨੂੰਨੀ ਦਾਰੂ ਬਣਦੀ ਆ ਤੇ ਵਿਕਦੀ ਆ, ਉਹਨੂੰ ਰੋਕਣ ਦੇ ਲਈ ਬਣਾਇਆ ਗਿਆ। ਤਾਂ ਇੱਥੇ ਲਾਹਣ ਦੀ ਤੇ ਇਲਿਸਿਟ ਦਾਰੂ ਦੀ, ਜਿਹੜੀ ਹੱਥਘੜ ਸ਼ਰਾਬ ਹੈ, ਉਹਦੀ ਸਰਚ ਲਈ ਚਲਾਇਆ ਗਿਆ। ਤੇ ਇਹ ਫਰੀਦਕੋਟ ਰੇਂਜ ਤੇ ਫਿਰੋਜ਼ਪੁਰ ਰੇਂਜ ਦੇ ਮਿਲ ਕੇ ਸਨੇ ਪੁਲਿਸ ਸ਼੍ਰੀ ਮੁਕਤਸਰ ਸਾਹਿਬ ਦੀ ਜੁਆਇੰਟ ਆਪਰੇਸ਼ਨ ਜਿਹੜਾ ਇਹ ਚਲਾਇਆ ਗਿਆ। ਇਹਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਆਬਕਾਰੀ ਅਫਸਰ, ਆਫੀਸ਼ੀਅਲਸ ਤੇ ਜ਼ਿਲ੍ਹਾ ਸ਼੍ਰੀ ਫਾਜ਼ਿਲਕਾ ਦੇ ਆਬਕਾਰੀ ਅਫਸਰ ਜਿਹੜੇ ਉਹ ਸ਼ਾਮਿਲ ਹੈ। ਤੇ ਹੁਣ ਤੱਕ ਸਾਨੂੰ 12 ਤਰਪਾਲਾਂ ਮਿਲ ਚੁੱਕੀਆਂ, ਜਿਨ੍ਹਾਂ 'ਚ ਲਗਭਗ 15,000 ਕਿਲੋ ਲਾਹਣ ਜਿਹੜੀ ਹੈ ਉਹ ਬਰਾਮਦ ਹੋ ਚੁੱਕੀ ਹੈ, ਜਿਹਨੂੰ ਡਿਸਟਰੋਏ ਕੀਤਾ ਗਿਆ ਤੇ ਅਜੇ ਆਪਰੇਸ਼ਨ ਚੱਲ ਰਿਹਾ ਹੈ।
ਇਹਦੇ ਵਿੱਚ ਕੀ ਕਰਦੇ ਕਿ ਐਲਾਨ ਤੋਂ ਬਾਅਦ ਕਿਵੇਂ ਹੁੰਦਾ?
ਇਹ ਲਾਹਣ ਦੀ ਕਸ਼ੀਦਗੀ ਕਰਦੇ, ਜਿਹਨੂੰ ਡਿਸਟੀਲੇਸ਼ਨ ਕਹਿੰਦੇ ਆ, ਤੇ ਉਸ ਨਾਲ ਫਿਰ ਸਪਿਰਿਟ ਜਿਹੜੀ ਹੈ, ਇਥਾਈਲ ਅਲਕੋਹਲ ਜਾਂ ਸ਼ਰਾਬ ਜਿਹੜੀ ਹੈ ਉਹ ਬਣਦੀ ਹੈਗੀ ਹੈ। ਪਰ ਇਸ ਦੀ ਕੋਈ ਕੁਆਲਿਟੀ ਦੀ ਕੋਈ ਗਰੰਟੀ ਨਹੀਂ ਹੁੰਦੀ ਹੈਗੀ, ਇਹਦੀ ਡਿਗਰੀ ਦੀ ਕੋਈ ਗਰੰਟੀ ਨਹੀਂ ਹੈਗੀ। ਇਸ 'ਚ ਕੀ ਪਾਇਆ ਹੈਗਾ, ਕਈ ਵਾਰ ਚੂਨਾ ਪਾਇਆ ਹੁੰਦਾ, ਗਲਤ ਚੀਜ਼ਾਂ ਪਾਈਆਂ ਹੁੰਦੀਆਂ ਤੇ ਹੈਲਥ ਦੇ ਲਈ, ਸਿਹਤ ਦੇ ਲਈ ਬਹੁਤ ਹਾਨੀਕਾਰਕ ਹੁੰਦੀ ਹੈ।
ਉੱਤੇ ਮਾਰ ਦੇ ਥੋੜ੍ਹਾ, ਵਿੱਚ ਪਾ ਦੇ, ਮਿੱਟੀ ਪਾ ਦੇ, ਆਪੇ ਨਿਕਲਣ ਲੱਗ ਜੂਗੀ।
ਇਹ ਪਿਛਲੇ ਦਿਨ ਪੰਜਾਬ 'ਚ ਜੋ ਜ਼ਹਿਰੀਲੇ ਤਿਉਹਾਰ ਦੇ ਲੋਕਾਂ ਨੂੰ ਮਹਿਕਮੇ ਵੱਲੋਂ ਕੀ ਮਤਲਬ ਇਹਦੇ ਉਪਰਾਲੇ ਕੀਤੇ ਜਾ ਰਹੇ ਨੇ?
ਆਹ ਮਾਰ ਦੇ ਉੱਤੋਂ। ਵੇਖ ਵੇਖ।
ਮਹਿਕਮੇ ਵੱਲੋਂ ਉੱਚ ਅਧਿਕਾਰੀਆਂ ਸਾਡੇ Excise and Taxation Commissioner Shri Varun Rujam ਦੀ ਅਗਵਾਈ ਵਿੱਚ ਸਾਰੇ ਪੰਜਾਬ ਦੇ ਵਿੱਚ ਰੇਡਾਂ ਹੋ ਰਹੀਆਂ। ਲੱਖਾਂ ਲੀਟਰ ਜਿਹੜੀ ਸ਼ਰਾਬ ਹੈ ਉਹ ਪਿਛਲੇ ਹਫਤੇ ਦੇ ਵਿੱਚ ਡਿਸਟਰੋਏ ਕੀਤੀ ਗਈ ਹੈਗੀ ਹੈ ਤੇ ਕਈ ਜਗ੍ਹਾ ਤੇ ਰੇਡ ਕਰਕੇ ਜਿਹੜੇ ਬੂਟ ਲੈਗਰ ਹੈਗੇ ਆ ਉਹਨਾਂ ਨੂੰ ਵੀ ਕਾਬੂ ਵਿੱਚ ਕੀਤਾ ਗਿਆ, ਫੜਿਆ ਗਿਆ।